ਜਿਨ੍ਹਾਂ ਨੂੰ ਵੀ ਪੁਰਾਣੀ ਤੋਂ ਪੁਰਾਣੀ ਕੁੱਤਾ ਖੰਘ ਹੋ ਰਹੀ ਹੈ ਜਾਂ ਕਾਲੀ ਖੰਘ ਹੋ ਰਹੀ ਹੈ, ਤੁਹਾਡੀ ਛਾਤੀ ਤੇ ਬਲਗਮ ਜਮੀ ਰਹਿੰਦੀ ਹੈ ਜੀ, ਬਾਰੀ-ਬਾਰੀ ਇਨਫੈਕਸ਼ਨ ਹੁੰਦੀ ਹੈ, ਪੱਟਣ ਦਾ ਨਾਂ ਨਹੀਂ ਲੈਂਦੀ ਹੈਗੀ, ਛਾਤੀ ਚੋਂ ਐਂ ਆਵਾਜ਼ ਆਉਂਦੀ ਹੈ ਜਿਵੇਂ ਲੋਹੇ ਦਾ ਗੇਟ ਖੜਕਦਾ ਹੁੰਦਾ ਹੈ, ਤਾਂ ਤੁਸੀਂ ਇਹ ਚੀਜ਼ ਤਿਆਰ ਕਰਕੇ ਖਾ ਲਓ ਜੀ। ਪਹਿਲੀ ਵਾਰੀ 'ਚ ਜਿਹੜੀ ਤੁਹਾਡੀ ਬਲਗਮ ਹੈ ਸਾਰੀ ਬਾਹਰ ਕੱਢ ਦੂਗਾ। ਤੁਸੀਂ ਕਰਨਾ ਕੀ ਜੀ, ਚਾਰ ਪੰਜ ਪਤਾਸੇ ਲੈਣੇ ਨੇ, ਇਹਨਾਂ ਨੂੰ ਤੁਸੀਂ ਤਵੇ ਤੇ ਰੱਖ ਲਿਓ। ਉਸ ਤੋਂ ਬਾਅਦ ਇਹਨਾਂ ਵਿੱਚ ਤੁਸੀਂ ਦੋ ਦੋ ਪਾਣੀਆਂ ਨੇ ਜੀ ਕਾਲੀਆਂ ਮਿਰਚਾਂ, ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਥੋੜਾ ਪਾਣਾ ਜੀ ਸੇਧਾ ਨਮਕ, ਤੇ ਉਸ ਤੋਂ ਬਾਅਦ ਜੀ ਤੁਸੀਂ ਪਾਣਾ ਇਹਨਾਂ ਵਿੱਚ ਥੋੜਾ ਥੋੜਾ ਸ਼ਹਿਦ ਜੀ। ਵਧੀਆ ਕੁਆਲਿਟੀ ਦਾ ਸ਼ਹਿਦ ਲੈ ਲਓ ਜਾਂ ਘਰ ਦਾ ਸ਼ਹਿਦ ਹੋਵੇ। ਉਸ ਤੋਂ ਬਾਅਦ ਜੀ ਤੁਸੀਂ ਗੈਸ ਨੂੰ ਔਨ ਕਰਕੇ ਇਹਨਾਂ ਨੂੰ ਸਲੋ ਗੈਸ ਤੇ ਜੀ ਪੰਜ ਮਿੰਟ ਚੰਗੇ ਤਰੀਕੇ ਦੇ ਨਾਲ ਪਕਾਉਣਾ ਹੈਗਾ। ਜਦੋਂ ਇਹ ਪੱਕ ਕੇ ਤਿਆਰ ਹੋ ਗਏ, ਗੈਸ ਨੂੰ ਬੰਦ ਕਰ ਦਿਓ। ਉਸ ਤੋਂ ਬਾਅਦ ਜੀ ਇਹ ਤੁਸੀਂ ਰਾਤ ਨੂੰ ਪੈਣ ਲੱਗੇ ਇੱਕ ਪਤਾਸਾ ਖਾਣਾ ਹੈਗਾ। ਜਿੰਨੀ ਮਰਜ਼ੀ ਤੁਹਾਡੀ ਛਾਤੀ ਦੇ ਅੰਦਰ ਬਲਗਮ ਜਮੀ ਹੋਵੇ, ਸਾਰੀ ਪੱਟ ਕੇ ਬਾਹਰ ਕੱਢ ਦੂਗਾ। ਜਾਂ ਤੁਹਾਨੂੰ ਬਾਰੀ-ਬਾਰੀ ਇਨਫੈਕਸ਼ਨ ਹੁੰਦੀ ਹੈ ਜਾਂ ਕਾਲੀ ਖੰਘ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਤੁਹਾਡੀ ਛਾਤੀ ਤੇ ਖੰਘ ਜਮੀ ਹੋਈ ਹੈ, ਸਾਰੀ ਪੱਟ ਕੇ ਬਾਹਰ ਕੱਢ ਦੂਗਾ। ਤੇ ਵੀਡੀਓ ਚੰਗੀ ਲੱਗੀ ਜੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਜੀ ਛਾਤੀ ਦੇ ਬਲਗਮ ਜੰਮਣ ਦੀ ਪ੍ਰੋਬਲਮ ਰਹਿੰਦੀ ਹੈ।